ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਜਿਹੜੀ ਤੁਹਾਡੇ ਨਾਲ ਸੱਚੇ ਸਤਿਗੁਰ ਦੀ ਸਾਖੀ ਸਾਂਝੀ ਕਰਨ ਲੱਗਿਆ, ਉਹ ਨਾ ਫਿਰ ਗੁਰੂ ਪਿਤਾ ਜੀ ਆਪ ਹੀ ਖਿਆਲ ਦੇ ਦਿੰਦੇ ਨੇ, ਕਿਸੇ ਨਾ ਕਿਸੇ ਤੋਂ ਕਹਾ ਦਿੰਦੇ ਨੇ। ਤੇ ਆਪਣਾ ਪਿਛਲੀ ਲੈਬ 'ਚ ਡਾਕਟਰ ਮੋਹਿਤ ਇੰਸਾਂ ਨੇ ਸੁਣਾਇਆ ਸੀ ਵੀ ਜਿਹੜੀਆਂ ਸਰੀਆ ਬੰਨ੍ਹਣ ਵਾਲੀਆਂ ਤਾਰਾਂ ਹੁੰਦੀਆਂ, ਉਹ ਤੁਸੀਂ ਸੁਣਿਆ ਹੀ ਆ ਸਾਰਿਆਂ ਨੇ। ਜਾਣੇ ਉਹਨੇ ਉਹ ਦਿੱਤਾ ਵੀ ਆਹ ਖੁਸ਼ੀਆਂ ਮਿਲਣਗੀਆਂ, ਜਿਨ੍ਹਾਂ ਨੇ ਉਹਨਾਂ ਨੂੰ ਫੰਡ ਦਿੱਤਾ ਉਹਨਾਂ ਨੂੰ ਉਹ ਲੋਹਾ ਦਿੰਦਾ ਹੈ। ਜਾਣੇ ਸ਼ਾਹ ਮਸਤਾਨਾ ਜੀ, ਸ਼ਾਹ ਸਤਨਾਮ ਜੀ, ਹਜੂਰ ਪਿਤਾ ਜੀ ਤਾਂ ਸੋਨਾ ਚਾਂਦੀ ਵੰਡਦੇ ਨੇ। ਜਿਹੜਾ ਪੂਰਨ ਫਕੀਰ ਹੁੰਦਾ ਪਹਿਲਾਂ ਤੋਂ ਹੀ ਆ ਇਹ, ਉਹਦਾ ਪਤਾ ਨਹੀਂ ਕੀ ਬਖਸ਼ਦੇ, ਖੁਸ਼ੀਆਂ ਦੇ ਖਜ਼ਾਨੇ ਬਖਸ਼ਦੇ, ਸੁਪਨੇ 'ਚ ਹੀ ਕੋਲੇ ਵੀ ਆਉਣ ਦੀ ਲੋੜ ਨਹੀਂ। ਤੇ ਗੁਰੂ ਪਿਤਾ ਜੀ ਤਾਂ ਹੁਣ ਸੁਪਨੇ 'ਚ ਨਾਮ ਵੀ ਦੇ ਦਿੰਦੇ ਨੇ, ਉਹਨਾਂ ਦੇ ਬਚਨ ਹੈ ਵੀ ਸੁਪਨੇ 'ਚ ਜਾ ਜਾ ਕੇ ਨਾਮ ਦੇ ਦਿਆਂਗੇ, ਸੰਗਤ ਨੂੰ ਤਾਰ ਦਿਆਂਗੇ, ਫੇਰ ਕੀ ਕਰੋਗੇ। ਪੂਰਨ ਫਕੀਰ ਸੋਨਾ ਚਾਂਦੀ ਵੰਡਦਾ। ਇਹ ਜਿਹੜਾ ਨਕਲੀ ਬਹੁ ਰੂਪੀ ਆਇਆ ਹੋਇਆ, ਇੱਕ ਦੋ ਤਿੰਨ ਚਾਰ ਪਤਾ ਨਹੀਂ ਕਿੰਨੇ ਕਿੰਨੇ ਗਿਣਤੀ ਤੋਂ ਬਾਹਰ ਹੀ ਹੁੰਦੇ ਜਾਂਦੇ ਨੇ, ਉਹ ਵੰਡਦੇ ਨੇ ਸੋਨਾ ਚਾਂਦੀ, ਇਹ ਮੰਗਦੇ ਨੇ ਸੰਗਤ ਤੋਂ। ਸੰਗਤ ਭੋਲੀ ਭਾਲੀ ਹੈ, ਸੰਗਤ ਦੇ ਸਮਝ ਨਹੀਂ ਆਉਂਦੀ, ਪਤਾ ਨਹੀਂ ਕਿਵੇਂ ਲਟਾ ਹੋਈ ਜਾਂਦੀ ਹੈ। ਇਹ ਤੁਹਾਡੇ ਨਾਲ ਕਵਿਤਾ ਸਾਂਝੀ ਕਰਨ ਲੱਗਿਆ, ਧਿਆਨ ਨਾਲ ਸੁਣਨਾ ਹੈ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ ਹੈ। ਜਾਣੀ ਆਈਡੀਆ ਇਹ ਪਿਛਲੀ ਲੈਬ ਚੋਂ ਆਇਆ, ਡਾਕਟਰ ਮੋਹਿਤ ਇੰਸਾਂ ਜੀ ਨੇ ਜਿਹੜਾ ਆਹ ਹੁਣ ਲੈ ਪਾਈ ਹੈ ਥੋੜ੍ਹੀ ਜਿਹੀ ਪਚਵੰਜਾ ਕੁ ਮਿੰਟ ਦੀ ਹੈ ਸ਼ਾਇਦ, ਉਹ ਇਹਦੇ ਬਾਰੇ ਪਾਈ ਸੀ। ਤੇ ਜਿਹੜਾ ਵਿੱਚ ਦੱਸਦਾ ਸੀ ਵੀ ਖਾਲੀ ਇੱਕ ਸਿੱਧੂ ਫਿਰਦਾ, ਉਹ ਉੱਥੋਂ ਆਈਡੀਆ ਦਿੱਤਾ ਦਿੰਦਾ ਸਤਿਗੁਰ ਹੈ, ਉਹੀ ਲਿਖਿਆਉਂਦਾ, ਉਹੀ ਗਵਾਉਂਦਾ, ਉਹੀ ਰਿਕਾਰਡ ਕਰਾਉਂਦਾ, ਕਰਦਾ ਸਾਰਾ ਕੁਛ ਉਹੀ ਹੈ। ਬੰਦਾ ਤੇ ਇੱਕ ਜਰੀਆ ਬਣਿਆ ਹੁੰਦਾ ਵਿੱਚ। ਜਿਵੇਂ ਹੁਣ ਹਾਥੀ ਦੇ ਜਿਹੜੀ ਨਿਗਾਹੀ ਸੀ, ਨਾਗਣੀ ਨਿਗਾਹੀ ਤਾਂ ਗੁਰੂ ਕਲਗੀਧਰ ਪਾਤਸ਼ਾਹ ਨੇ ਸੀ, ਬਚਿੱਤਰ ਸਿਆ ਦਾ ਤਾਂ ਨਾਂ ਸੀ। ਐਵੇਂ ਜਿਵੇਂ ਜਿਹੜਾ ਕੈਰਵਾਂ ਪਾਂਡਵਾਂ ਦਾ ਯੁੱਧ ਹੋਇਆ, ਉਹ ਯੁੱਧ ਤਾਂ ਕ੍ਰਿਸ਼ਨ ਮਹਾਰਾਜ ਨੇ ਜਿੱਤਿਆ ਸੀ, ਮਗਰੋਂ ਦੱਸ ਵੀ ਦਿੱਤਾ ਸੀ ਤੇ ਵੀ ਅਰਜਨ ਜਰੀਆ ਬਣਿਆ ਸੀ। ਇਹ ਜਰੀਆ ਬਣਦਾ ਹੁੰਦਾ, ਜਿਵੇਂ ਡਾਕਟਰ ਮੋਹਿਤ ਇੰਸਾਂ ਹੈ, ਭੈਣ ਵੀਰਪਾਲ ਕੌਰ ਹੈ, ਹੋਰ ਵੀ ਜਿੰਨੇ ਨਾਲ ਜੁੜੇ ਹੋਏ ਨੇ ਉਹ ਜਰੀਆ ਬਣੇ ਹੋਏ ਨੇ ਸਾਰੇ। ਤੇ ਇਹਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ, ਧਿਆਨ ਨਾਲ ਸੁਣਨਾ। ਲਓ ਜੀ ਸੁਣੋ।
ਅਸਲੀ ਵੰਡੇ ਸੋਨਾ ਚਾਂਦੀ, ਨਕਲੀ ਰੇਤਾ ਬਜਰੀ ਵੰਡਦਾ ਹੈ। ਸੰਗਤ ਅਸਲੀ ਵੰਡੇ ਸੋਨਾ ਚਾਂਦੀ, ਨਕਲੀ ਰੇਤਾ ਲੋਹਾ ਵੰਡਦਾ ਹੈ। ਅਨਭੋਲ ਸੰਗਤ ਸਮਝ ਨ ਪਾਂਦੀ, ਨਕਲੀ ਠੂਠਾ ਫੜ ਕੇ ਮੰਗਦਾ ਹੈ। ਅਣਭੋਲ ਸੰਗਤ ਸਮਝ ਨ ਪਾਂਦੀ, ਨਕਲੀ ਠੂਠਾ ਫੜ ਕੇ ਮੰਗਦਾ ਹੈ। ਅਸਲੀ ਵੰਡੇ ਸੋਨਾ ਚਾਂਦੀ, ਨਕਲੀ ਰੇਤਾ ਲੋਹਾ ਵੰਡਦਾ ਹੈ। ਅਣਭੋਲ ਸੰਗਤ ਸਮਝ ਨ ਪਾਂਦੀ, ਨਕਲੀ ਠੂਠਾ ਫੜ ਕੇ ਮੰਗਦਾ ਹੈ। ਅਣਭੋਲ ਸੰਗਤ ਸਮਝ ਨ ਪਾਂਦੀ। ਨਕਲੀ ਆਇਆ ਸਮਝ ਨ ਪਾਇਆ, ਭੋਲੀ ਭਾਲੀ ਸੰਗਤ ਹੈ। ਕਾਲ ਨੇ ਹੈ ਜਾਲ ਵਿਛਾਇਆ, ਬੁਰਾਈਆਂ ਦੀ ਰੰਗਤ ਹੈ। ਅਸਲੀ ਵੰਡੇ ਸੋਨਾ ਚਾਂਦੀ, ਨਕਲੀ ਰੇਤਾ ਲੋਹਾ ਵੰਡਦਾ ਹੈ। ਅਣਭੋਲ ਸੰਗਤ ਸਮਝ ਨ ਪਾਂਦੀ, ਨਕਲੀ ਠੂਠਾ ਫੜ ਕੇ ਮੰਗਦਾ ਹੈ। ਅਸਲੀ ਵੰਡੇ ਸੋਨਾ ਚਾਂਦੀ। ਅਸਲੀ ਦੇ ਅਸੂਲ ਛਡਾਉਂਦਾ, ਮੱਤ ਕਾਲ ਦੀ ਬਣਦਾ ਹੈ। ਅਣਭੋਲ ਸੰਗਤ ਨੂੰ ਭਰਮਾਉਂਦਾ, ਕਾਲ ਨਾਲ ਜੋ ਗੰਢਦਾ ਹੈ। ਅਸਲੀ ਵੰਡੇ ਸੋਨਾ ਚਾਂਦੀ, ਨਕਲੀ ਰੇਤਾ ਲੋਹਾ ਵੰਡਦਾ ਹੈ। ਅਣਭੋਲ ਸੰਗਤ ਸਮਝ ਨ ਪਾਂਦੀ, ਨਕਲੀ ਠੂਠਾ ਫੜ ਕੇ ਮੰਗਦਾ ਹੈ। ਅਣਭੋਲ ਸੰਗਤ ਸਮਝ ਨ ਪਾਂਦੀ। ਅਸਲੀ ਖੁਸ਼ੀਆਂ ਰੋਜ਼ ਲੁਟਾਉਂਦਾ, ਨਕਲੀ ਸੰਗਤ ਨੂੰ ਲੁੱਟਦਾ ਹੈ। ਨਕਲੀ ਨੂੰ ਨਾ ਜੇ ਕੋਈ ਭੇਟ ਚੜਾਉਂਦਾ, ਨਕਲੀ ਦਾ ਚੇਲਾ ਚਪਟਾ ਕੁੱਟਦਾ ਹੈ। ਅਸਲੀ ਵੰਡੇ ਸੋਨਾ ਚਾਂਦੀ, ਆਹੋ ਅਸਲੀ ਵੰਡੇ ਸੋਨਾ ਚਾਂਦੀ, ਅਸਲੀ ਵੰਡੇ ਸੋਨਾ ਚਾਂਦੀ। ਅਸਲੀ ਖੁਸ਼ੀਆਂ ਰੋਜ਼ ਲੁਟਾਉਂਦਾ, ਨਕਲੀ ਸੰਗਤ ਨੂੰ ਫੜ ਲੁੱਟਦਾ ਹੈ। ਨਕਲੀ ਨੂੰ ਨਾ ਜੇ ਕੋਈ ਭੇਟ ਚੜਾਉਂਦਾ, ਨਕਲੀ ਦਾ ਚੇਲਾ ਚਪਟਾ ਕੁੱਟਦਾ ਹੈ। ਅਸਲੀ ਵੰਡੇ ਸੋਨਾ ਚਾਂਦੀ, ਨਕਲੀ ਰੇਤਾ ਬਜਰੀ ਲੋਹਾ ਵੰਡਦਾ ਹੈ। ਅਣਭੋਲ ਸੰਗਤ ਸਮਝ ਨਾ ਪਾਂਦੀ, ਨਕਲੀ ਠੂਠਾ ਫੜ ਕੇ ਮੰਗਦਾ ਹੈ। ਅਣਭੋਲ ਸੰਗਤ ਸਮਝ ਨਾ ਪਾਂਦੀ। ਕਾਨੇ ਕੇ ਬਲਬੀਰ ਸਿੰਘ ਨੇ ਅਸਲੀ ਨਕਲੀ ਦਾ ਭੇਦ ਬਤਾਇਆ ਹੈ। ਸੰਗਤ ਕਾਨੇ ਕੇ ਬਲਬੀਰ ਸਿੰਘ ਨੇ ਅਸਲੀ ਨਕਲੀ ਦਾ ਭੇਦ ਬਤਾਇਆ ਹੈ। ਸੋਲਾਂ ਆਨੇ ਸੱਚ ਬਤਾਇਆ, ਨਾ ਕੋਈ ਭੇਦ ਛਪਾਇਆ ਹੈ। ਲੋਕੋ ਸੋਲਾਂ ਆਨੇ ਸੱਚ ਬਤਾਇਆ, ਨਾ ਕੋਈ ਭੇਦ ਛਪਾਇਆ ਹੈ। ਅਸਲੀ ਵੰਡੇ ਸੋਨਾ ਚਾਂਦੀ, ਨਕਲੀ ਰੇਤਾ ਲੋਹਾ ਬਣਦਾ ਹੈ।
ਅਣਭੋਲ ਸੰਗਤ ਸਮਝ ਨਾ ਪਾਂਦੀ। ਨਕਲੀ ਠੂਠਾ ਫੜ ਕੇ ਮੰਗਦਾ ਹੈ, ਅਣਭੋਲ ਸੰਗਤ ਸਮਝ ਨਾ ਪਾਂਦੀ। ਨਕਲੀ ਠੂਠਾ ਫੜ ਕੇ ਮੰਗਦਾ ਹੈ, ਅਣਭੋਲ ਸੰਗਤ ਸਮਝ ਨਾ ਪਾਂਦੀ। ਸਾਧ ਸੰਗਤ ਜੀ, ਬੇਨਤੀ ਹੈ ਵੀ ਸ਼ੇਅਰ ਜ਼ਰੂਰ ਕਰਿਓ। ਆਪਾਂ ਗੁਰੂ ਪਿਤਾ ਜੀ ਦੀ ਸੱਚਾਈ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਹੈ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।